ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਵੀਰ ਜੀ ਠੀਕ ਠਾਕ ਹੋ? ਅੱਜ ਦਾ ਬਲੌਗ ਫਿਰ ਸ਼ੁਰੂ ਕਰਨ ਲੱਗੇ ਆ। ਅੱਜ ਚੱਲੇ ਆ ਪੱਠੇ ਲੈਣ। ਹੋਰ ਠੀਕ ਠਾਕ ਸਭ? ਗੇਟ ਰਹਿ ਗਿਆ। ਮੌਸਮ ਅੱਜ ਬਹੁਤ ਵਧੀਆ। ਚੇਂਜ ਹੋ ਗਿਆ ਆਪਣਾ ਸ਼ਡਿਊਲ। ਰਸਤੇ 'ਚ ਡੈਡੀ ਆ ਗਿਆ ਤੇ ਉਹ ਕਹਿੰਦਾ ਪੱਠੇ ਮੈਂ ਲੈ ਆਉਂਦਾ, ਕੱਖ ਕੱਖ ਕਹਿੰਦਾ ਮੈਂ ਲੈ ਆਉਂਦਾ। ਆਪਾਂ ਮਾਰ ਕੇ ਆਉਂਦੇ ਆ ਗੇੜਾ ਮੋਟਰ ਤੇ। ਮੀਂਹ ਤਾਂ ਪਿਆ ਨਹੀਂ, ਫਿਰ ਵੀ ਚਲੋ ਕਈ ਵਾਰ ਫਟਾ ਹਟਾ ਪੈ ਜਾਂਦੀ ਹੈ। ਦੇਖ ਲਈਏ ਵੀ ਕੋਈ ਪਾਣੀ ਪੂਣੀ ਤਾਂ ਨਹੀਂ ਕਿਸੇ ਖੇਤ ਦਾ ਨਿਕਲਿਆ। ਤੇ ਮਾੜਾ ਜਿਹਾ ਵੀਡੀਓ ਸ਼ੇਅਰ ਕਰ ਦਿਓ ਯਾਰ, ਜਿਹੜਾ ਜਿਹੜਾ ਬੰਦਾ ਵੀ ਦੇਖੇ। ਦੇਖ ਥੋੜੇ ਵੈਸੇ ਘੱਟ ਹੀ ਦੇਖਦੇ ਆ, ਪਿਛਲੀ ਵੀਡੀਓ ਪਾਈ ਆ, ਥੋੜੇ ਹੀ ਵਿਊ ਆ, ਤੇ ਤਾਂ ਕਿ ਜਿਹੜਾ ਮਾੜਾ ਜਿਹਾ ਦੁਨੀਆ ਜੀ ਚ ਫੈਲੇ ਵੀਡੀਓ, ਲੋਕਾਂ 'ਚ ਅੱਗੇ ਜਾਵੇ। ਮੌਸਮ ਬਹੁਤ ਵਧੀਆ ਅੱਜ, ਜਿੱਦਾਂ ਜੀਰੀਆਂ ਵੀ ਨਵੀਆਂ ਲੱਗ ਰਹੀਆਂ, ਬਹੁਤ ਜ਼ਿਆਦਾ ਛੇਤੀ ਤੁਰਦੀਆਂ, ਨਾਲ ਦੀ ਨਾਲ ਤੁਰ ਪੈਂਦੀਆਂ। ਇੱਕ ਨਾ ਆਪਣੇ ਮਿੱਤਰ ਦਾ ਟਰਾਂਸਫਾਰਮ ਚੋਰੀ ਹੋ ਗਿਆ। ਚੋਰ ਵੀ ਇਦਾਂ ਦੇ ਸੀਗੇ, ਕੱਖ ਵੀ ਨਹੀਂ ਉਹਨਾਂ ਨੇ ਛੱਡਿਆ, ਗ੍ਰਿਪ ਵੀ ਤੋੜ ਲੈ ਗਏ ਸਾਲੇ। ਦੱਸ ਵੀ ਗ੍ਰਿਪਾਂ ਦੇ ਤੁਸੀਂ ਕੀ ਕਰਨਾ, ਇੱਟਾਂ ਨਾਲ ਐਂ ਭੰਨੇ ਪਏ ਆ, ਪਏ ਵੀ ਉੱਥੇ ਆ ਗ੍ਰਿਪ। ਟਰਾਂਸਫਾਰਮਰ ਸਕੰਜਾ ਮਤਲਬ ਨਾ ਜਿਹਦੇ ਤੇ ਟਿਕਿਆ ਹੁੰਦਾ, ਉੱਥੋਂ ਹੀ ਜਿੱਦਾਂ ਸਕੰਜਾ ਨਾ, ਸਕੰਜੇ ਤੇ ਮਤਲਬ ਸਕੰਜਾ ਹੀ ਸਾਰਾ ਹੀ ਉੱਥੋਂ ਹੀ ਤੋੜ ਕੇ ਥੱਲੇ ਗੇਰ ਲਿਆ ਵੱਢ ਕੇ, ਤੇ ਸਭ ਕੁਝ ਲੈ ਗਏ, ਤੇਲ ਤੂਲ, ਪੱਤੀਆਂ ਪੁੱਤੀਆਂ, ਤਾਂਬਾ ਤਾਂ ਚਲੋ ਲੈ ਕੇ ਹੀ ਜਾਣਾ। ਪਤਾ ਨਹੀਂ ਯਾਰ ਵੀ ਦੱਸੋ ਤੁਸੀਂ, ਤਾਰ ਤਾਰ ਵੀ ਬੋਰ ਦੇ ਜੜ ਤੋਂ ਵੱਢ ਲਈ। ਚਲੋ ਟਰਾਂਸਫਾਰਮ ਲੈ ਕੇ ਜਾਣਾ ਲੈ ਜਾਓ ਹਨਾ, ਤਾਰ ਤਾਂ ਨਾ ਵੱਢੋ ਸਾਲੀ ਜੜ ਤੋਂ। ਫਿਰ ਉਹ ਚੱਕਣਾ ਪੈਣਾ, ਚੱਕ ਕੇ ਚੈਨ ਨਾਲ ਚੱਕ ਕੇ ਫਿਰ ਉਹਦੇ ਜੋੜ ਲੱਗਣਗੇ। ਤੇ ਗ੍ਰਿਪਾਂ ਨਾਲ ਦੱਸ ਕੀ ਵੈਰ ਸੀਗਾ, ਉਹ ਵੀ ਲੈ ਗਏ ਤੋੜ ਕੇ। ਹੋ ਜਾਂਦਾ ਇੱਕ ਵਾਰ ਇਹ।
ਹਾਂਜੀ, ਦੂਜੀ ਮੋਟਰ ਤੇ ਆ ਗਏ ਸੀ ਭਈਏ ਨੂੰ ਛੱਡਣ ਖੇਤ 'ਚ, ਵੱਟਾਂ ਲਾਉਣੀਆਂ ਤੇ ਮੈਂ ਕਿਹਾ ਛੱਡੇ ਆਉਣਾ ਆਪੇ ਜਾ ਕੇ ਹਨਾ। ਇੱਦਾਂ ਦਾ ਫਿਰ ਤੁਹਾਨੂੰ ਪਤਾ ਟਾਈਮ ਬਹੁਤ ਲਾਉਂਦੇ ਆ ਇਹ। ਮੂੰਗੀ ਲਾਈ ਘਰ ਲਈ, ਫਲ ਤਾਂ ਹਲੇ ਪਿਆ ਨਹੀਂ ਗਾ ਇਹਨੂੰ, ਬਾਕੀ ਦੇਖਦੇ ਆ ਕਿੱਦਾਂ ਦੀ ਹੁੰਦੀ ਆ। ਬਾਕੀ ਇਹਦੇ ਆਹ ਕਿੱਲੇ ਦੇ ਵਿੱਚ ਨਾ ਕੱਖ ਬੀਜੇ ਹੋਏ ਆ, ਮਤਲਬ ਕੱਚੇ ਜੇ, ਕੁਝ ਪਨੀਰੀ ਸੀਗੀ, ਕੁਝ ਨਾਲ ਖੇਤ ਵਿਹਲਾ ਸੀ ਤਾਂ ਮੂੰਗੀ ਲਾ ਲਈ। ਤੇ ਹੁਣ ਜਦੋਂ ਕੱਖ ਵੱਢੇ ਗਏ, ਜੇ ਤਾਂ ਫਲ ਇਹਨੂੰ ਪੈ ਗਿਆ, ਟੁੱਟਣ ਯੋਗ ਹੋ ਗਈ ਹੋ ਗਈ, ਨਹੀਂ ਫਿਰ ਵਿੱਚੇ ਮਿਕਸ ਕਰ ਦਾਂਗੇ। ਆ ਦੇਖੋ ਜੀ, ਤੁਹਾਨੂੰ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵੀ ਕਰਾ ਦਿੰਨੇ ਆ। ਉਹ ਦੇਖੋ, ਇਹ ਸਾਡੇ ਸਾਰੀਆਂ ਮੋਟਰਾਂ ਤੋਂ, ਸਾਡੇ ਘਰ ਤੋਂ ਫਤਿਹਗੜ੍ਹ ਸਾਹਿਬ ਦਿਖਦਾ ਏ। ਉਹ ਦੇਖੋ ਜੀ ਸਾਹਮਣੇ, ਵਾਹਿਗੁਰੂ, ਵੱਡੀ ਗੱਲ ਆ ਇਹ, ਸ਼ਹੀਦਾਂ ਦੀ ਧਰਤੀ, ਸ਼ਹੀਦਾਂ ਦਾ ਗੁਰਦੁਆਰਾ। ਮਤਲਬ ਆਪਾਂ ਨੂੰ ਜਦੋਂ ਵੀ ਮੋਟਰ ਤੇ ਆਉਂਦੇ ਆ ਜਾਂ ਕੋਈ ਵੀ ਮੋਟਰ, ਸਾਰਿਆਂ ਤੋਂ ਹੀ ਦਿਖਦਾ। ਯਾਰ ਉਂਗਲੀਆਂ ਵਿੱਚ ਆਈ ਜਾਂਦੀਆਂ, ਇੱਕ ਸਟਿੱਕ ਵੀ ਲਿਆਉਣੀ ਪੈਣੀ ਆ ਹੁਣ। ਪਹਿਲਾਂ ਸੀਗੀ ਸਟਿੱਕ, ਉਹ ਟੁੱਟ ਟੱਟ ਗਈ ਤੇ ਹੁਣ ਨਵੀਂ ਲਿਆਵਾਂਗੇ। ਤੁਹਾਨੂੰ ਦੱਸਿਆ ਸੀ ਨਾ ਵੀ ਆਪਣੇ ਮਿੱਤਰ ਦੇ ਨਾ ਟਰਾਂਸਫਾਰਮ ਚੋਰੀ ਹੋ ਗਿਆ, ਤੇ ਉਹ ਤੁਹਾਨੂੰ ਦਿਖਾਉਂਗੇ ਹਨਾ ਵੀ ਚੋਰਾਂ ਦੇ ਹਾਲ ਦੇਖੋ ਜੀ ਕਿੰਨੇ ਸਾਲੇ, ਮਤਲਬ ਵੀ ਕਹਿ ਲਓ ਤੁਸੀਂ ਇੱਕ ਤਾਂ ਚਲੋ ਚੋਰੀ ਹਨਾ, ਬੰਦਾ ਹੁਣ ਇੰਨਾ ਸ਼ੁਕਰ ਨੂੰ ਉੱਥੇ ਜੀਰੀ ਨਹੀਂ ਸੀ ਲਾਈ ਹੋਈ, ਇੱਕ ਤਾਂ ਬੰਦੇ ਨੂੰ ਵੈਸੇ ਪਰੇਸ਼ਾਨ ਕਰ ਦਿੰਦੇ ਆ ਹਨਾ ਵੀ ਦੁਬਾਰੇ ਮਤਲਬ ਹਨਾ ਰਿਪੋਰਟਾਂ ਕਰੋ, ਫਿਰ ਟਰਾਂਸਫਾਰਮ ਇੱਕ ਦੋ ਦਿਨ ਚ ਮਿਲਦਾ, ਫਿਰ ਦੋ, ਮਤਲਬ ਖਰਚੇ ਖਰਚਾ ਜਿੰਨਾ ਆਪਾਂ ਕਹਿ ਲਈਏ ਖਰਚੇ ਆ ਹਨਾ। ਦੂਜੇ ਨੰਬਰ ਤੇ ਫਿਰ ਜਿਹੜੀ ਹੈਰਾਨਗੀ ਹੁਣ ਗ੍ਰਿਪਾਂ ਦੱਸ, ਗ੍ਰਿਪ ਤੋੜਤੇ ਹਨਾ, ਉਹ ਵੀ ਕੀ ਲੋੜ ਸੀ ਤੋੜਨ ਦੀ? ਤੁਸੀਂ ਆਪਣਾ ਚਲੋ ਜਿਹੜਾ ਵੈਸੇ ਤਾਂ ਗਲਤ ਗੱਲ ਆ, ਚਲੋ ਜੋ ਆਪਣਾ ਕਰਨਾ ਉਹ ਕਰ ਲਿਆ ਉਹਨੂੰ।
ਲੈ ਕੇ ਜਾਓ, ਹਨਾ। ਫਿਰ ਦੁਸ਼ਮਣੀ ਸਾਲੀ ਕਾਹਦੀ ਆ ਸਾਡੇ ਨਾਲ ਵੀ ਦੱਸੋ ਤੁਸੀਂ ਆਪਣੇ ਬੰਦੇ ਜੀਰੀ ਲਾ ਰਹੇ ਆ ਵੀ ਦੱਸ ਤੁਸੀਂ ਗ੍ਰਿਪ ਤੋੜੋ, ਗ੍ਰਿਪ ਤੋੜ ਕੇ ਫਿਰ ਜਿਹੜੀ ਆਪਣਾ ਤਾਰ ਆ ਉਹ ਜੜ ਤੋਂ ਦੱਸ ਥੋੜ੍ਹੀ ਜਿਹੀ ਛੱਡ ਦਿਓ, ਜਿਹੜਾ ਉਹਨੂੰ ਨਾ ਚੈਨ ਕੂਪੀ ਲਿਆਉਣੀ ਪਵੇ, ਹਨਾ। ਇਹ ਦਿਨਾਂ 'ਚ ਵੈਸੇ ਹੀ ਬੰਦੇ ਜਿਹੜੇ ਵੀ ਆਪਣਾ ਮਿਸਤਰੀ ਆ, ਕਿਉਂਕਿ ਆਹ ਦਿਨਾਂ ਦੇ ਵਿੱਚ ਲੋੜ ਬਿਜੀ ਹੁੰਦੇ ਆ, ਫਿਰ ਅਗਲਾ ਕਹਿ ਦਿੰਦਾ ਮੈਂ ਅੱਜ ਨਹੀਂ ਕੱਲ੍ਹ ਨੂੰ, ਹਨਾ। ਤੇ ਫਿਰ ਉਹਨੂੰ ਦੱਸ ਤਾਰ ਥੋੜ੍ਹੀ ਜਿਹੀ ਅੱਧਾ ਗਿੱਠ ਵੀ ਜੇ ਛੱਡ ਦੋ ਤਾਂ ਉਹਦੇ ਨਾਲ ਕੀ ਫਰਕ ਆ, ਬੰਦਾ ਆਪਣਾ ਜੋੜ ਲਾ ਕੇ ਚਲਾ ਲੈਂਦਾ ਹੈ, ਹਨਾ। ਹੁਣ ਗ੍ਰਿਪ ਵੀ ਨਵੇਂ ਆਉਣਗੇ, ਸਟਾਰਟਰ ਦਾ ਜਿਹੜਾ ਉਹ ਲੱਗਿਆ ਵਾ ਹੁੰਦਾ ਆਪਣਾ ਜਿਹੜਾ ਮਤਲਬ ਕੀ ਕਹਿੰਦੇ ਹੁੰਦੇ ਆ ਉਹਨੂੰ, ਕਨੈਕਸਰ ਟਾਈਪ ਜਿਹਾ ਹੁੰਦਾ ਜਿਹੜਾ ਬਿਜਲੀ ਮਤਲਬ ਸਹੀ ਕਰ ਦਿੰਦਾ, ਉਹ ਵੀ ਲੈ ਗਏ ਨਾਲੇ, ਮੋਟਰ 'ਚ ਸਮਾਨ ਪਿਆ ਤਾਂ ਉਹ ਵੀ ਲੈ ਗਏ। ਤੇ ਗੁੱਸਾ ਤਾਂ ਇਹ ਗੱਲ ਦਾ ਵੀ ਦੱਸੋ ਜੀ ਗ੍ਰਿਪ। ਹਾਂਜੀ ਮਿੱਤਰੋ, ਉਹ ਯਾਰ ਫੂਸ ਖੇਤਾਂ 'ਚ ਬਹੁਤ ਆ ਯਾਰ, ਤੰਗਲੀ ਭੁੱਲ ਗਏ ਸੀ ਆਪਾਂ ਦੂਜੀ ਮੋਟਰ ਤੇ, ਤੰਗਲੀ ਲੈਣ ਆਇਆ ਹੁਣ ਮੈਂ। ਤੰਗਲੀ ਤਾਂ ਇੱਥੇ ਵੀ ਨਹੀਂ ਯਾਰ, ਕਿ ਸ਼ੋਰਾ ਕਹਾਂ ਰੱਖ ਗਿਆ ਤੰਗਲੀ, ਕਿੱਥੇ ਰੱਖ ਗਿਆ ਭਈਆ ਤੰਗਲੀ। ਹਾਂਜੀ ਮਿੱਤਰੋ, ਇੱਕ ਤਾਂ ਯਾਰ ਆਪਾਂ ਨਾ ਵੱਟ ਪਾਉਣੀ ਸੀਗੀ, ਰਸਤਾ ਬਣਾਉਣਾ ਕੱਖਾਂ ਲਈ, ਤੇ ਉਹ ਲੈ ਕੇ ਜਿੰਦਾ ਲੈ ਕੇ ਆਪਾਂ ਆਪਣੇ ਕੱਖਾਂ ਦੇ ਖੇਤ ਲੇਟ ਲੱਗਣਾ, ਮੈਂ ਵੀ ਆਹ ਖੇਤ ਕਾਹਨੂੰ ਰੱਖਣਾ ਹਨਾ, ਤੇ ਇਹਦੇ ਆਪਾਂ ਰਸਤਾ ਬਣਾ ਕੇ ਵੱਟ ਪਾ ਦੇਣੀ ਹੈ ਇਹਦੇ 'ਚ। ਬਸ ਇੱਕ ਅਵੀਆਂ ਦੀ ਸੁਹਾਗੇ ਦੀ ਫਾਂਡ ਛੱਡ ਕੇ ਤੇ ਆਹ ਖੇਤ ਨੂੰ ਫਿਰ ਰਸਤਾ ਬਣ ਜੂਗਾ ਆਪਣਾ। ਠੀਕ ਹੈ ਕਿ ਗਲਤ ਹੈ? ਚਲੋ ਵੱਟ ਪਾ ਕੇ ਮਿਲਦੇ ਹਾਂ। ਲਓ ਜੀ ਦੇਖੋ ਤਾਂ ਵੱਟ ਗਿੱਲੇ ਚ ਵਿੰਗੀ ਪੈ ਗਈ। ਚਲੋ ਕੋਈ ਨਹੀਂ, ਕੰਮ ਸਰ ਕੰਮ ਸਰ ਗਿਆ। ਵੱਟ ਬਹੁਤ ਵਧੀਆ ਕੱਢਦਾ ਜਿੰਦਾ ਚੱਡੀ ਵਾਲਿਆਂ ਦਾ। ਆਪਣੇ ਆ ਦੇਖੋ ਮਿੱਤਰੋ, ਕਿੰਨੀ ਸੋਹਣੀ ਸ਼ਾਮ ਆ, ਅੱਠ ਵਜੇ ਹੋਏ ਆ। ਫਤਿਹਗੜ੍ਹ ਸਾਹਿਬ ਦੇਖੋ, ਫਤਿਹਗੜ੍ਹ ਸਾਹਿਬ ਦੀਆਂ ਲਾਈਟਾਂ ਬਲ ਰਹੀਆਂ, ਗੁਰਦੁਆਰਾ ਦਰਬਾਰ ਸਾਹਿਬ ਦੀਆਂ। ਸਤਿਨਾਮ ਜੀ। ਆ ਪੱਟੂ ਹੋ ਰਿਹਾ ਆਪਣਾ। ਮੈਂ ਪਹਿਲਾਂ ਵੀ ਦੱਸਿਆ ਸੀਗਾ ਵੀ ਆਪਣੇ ਘਰ ਤੋਂ, ਮੋਟਰਾਂ ਤੋਂ ਸਾਹਮਣੇ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦਿਖਦਾ। ਚਲੋ ਜੀ, ਮਿਲਦੇ ਹਾਂ ਜੀ ਅੱਗੇ।